ਭਾਰਤ ਦੀ ਆਨ ਬਾਨ ਤੇ ਸ਼ਾਨ ਦੇ ਲਈ ਭਾਰਤੀ ਫੌਜ ਦੇ ਜਵਾਨ ਦੇਸ਼ ਦੀਆਂ ਵੱਖ-ਵੱਖ ਸਰਹੱਦਾਂ ਉੱਤੇ ਦਿਨ ਰਾਤ ਡਿਊਟੀ ਕਰਦੇ ਹਨ। ਇਸ ਦੌਰਾਨ ਜਦ ਕੋਈ ਜਵਾਨ ਡਿਊਟੀ ਦੇ ਉੱਤੇ ਸ਼ਹਾਦਤ ਦਾ ਜਾਮ ਪੀ ਜਾਂਦਾ ਹੈ ਤੇ ਪਿੱਛੇ ਉਹਨਾਂ ਦਾ ਪਰਿਵਾਰ ਬਿਰਲਾਪ ਕਰਦਿਆਂ ਹੋਇਆ ਅਜਿਹੀਆਂ ਤਸਵੀਰਾਂ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੰਦੀਆਂ ਹਨ। ਜੀ ਹਾਂ, ਇਸੇ ਤਰ੍ਹਾਂ ਫੌਜ ਦੀ ਯੂਨਿਟ 15 ਸਿੱਖ ਵਿੱਚ ਤੈਨਾਤ ਹਵਲਦਾਰ ਲਖਵਿੰਦਰ ਸਿੰਘ, ਜੋ ਕਿ ਅਸਾਮ ਦੇ ਵਿੱਚ ਆਪਣੀ ਡਿਊਟੀ ਨਿਭਾ ਰਹੇ ਸਨ ਅਤੇ ਕੱਲ੍ਹ ਤੜਕਸਾਰ ਡਿਊਟੀ ਕਰਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ, ਜਿਨ੍ਹਾਂ ਦਾ ਪਾਰਥਿਵ ਸਰੀਰ ਅੱਜ ਉਹਨਾਂ ਦੇ ਜੱਦੀ ਪਿੰਡ ਕਸਬਾ ਮਹਿਤਾ ਵਿਖੇ ਲਿਆਂਦਾ ਗਿਆ, ਜਿੱਥੇ ਫੌਜੀ ਟੁਕੜੀਆਂ ਵੱਲੋਂ ਉਹਨਾਂ ਨੂੰ ਸਲਾਮੀ ਭੇਂਟ ਕੀਤੀ ਗਈ ਅਤੇ ਇਸ ਦੌਰਾਨ ਦੇਸ਼ ਦੇ ਜਵਾਨ ਨੂੰ ਆਖਰੀ ਸਲਾਮ, ਸਜਦਾ ਅਤੇ ਸ਼ਰਧਾਂਜਲੀ ਭੇਂਟ ਕਰਨ ਲਈ ਕੈਬਨਿਟ ਮੰਤਰੀ ਪੰਜਾਬ ਦੇ ਹਰਭਜਨ ਸਿੰਘ ਈਟੀਓ ਸ਼ਹੀਦ ਦੇ ਪਰਿਵਾਰ ਕੋਲ ਪਹੁੰਚੇ। ਇਸ ਦੌਰਾਨ ਕੀ ਗੱਲਬਾਤ ਹੋਈ, ਤੁਸੀਂ ਵੀ ਸੁਣੋ।
ਅੱਜ ਪਰਿਵਾਰ ਬਹੁਤ ਔਖੇ ਸਮੇਂ ਦੇ ਵਿੱਚੋਂ ਗੁਜ਼ਰ ਰਿਹਾ ਹੈ। ਤੁਸੀਂ ਦੇਖ ਰਹੇ ਹੋ, ਬੱਚੇ ਛੋਟੇ ਆ ਅਜੇ। ਭੈਣ ਜੀ ਸਾਡੇ ਵਰਿੰਦਰ ਬੜੇ ਦੁੱਖ ਦੇ ਵਿੱਚ ਨੇ, ਸਦਮੇ ਦੇ ਵਿੱਚ ਨੇ। ਬੱਚੀ ਆ ਜਸਮੀਨ, ਅਜੇ ਛੇਵੀਂ ਜਮਾਤ ਦੇ ਵਿੱਚ ਪੜ੍ਹ ਰਹੀ ਆ, ਬੇਟਾ ਲਵਪ੍ਰੀਤ ਆ, ਮਾਤਾ ਉਹਨਾਂ ਦੇ ਸਰਦਾਰਨੀ ਮਨਜੀਤ ਕੌਰ। ਦੇਖੋ, ਬੜਾ ਔਖਾ ਸਮਾਂ ਹੁੰਦਾ, ਕਠਿਨ ਸਮਾਂ ਹੁੰਦਾ ਜਦੋਂ ਬੱਚੇ ਨੂੰ ਜੰਮ ਕੇ, ਪਾਲ ਕੇ, ਵੱਡਾ ਕਰਕੇ ਕਿਸੇ ਮੁਕਾਮ ਤੇ ਪਹੁੰਚਾਇਆ ਹੋਵੇ ਤੇ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜਾ ਆ ਉਹ ਪਰਿਵਾਰ ਇਸ ਵੇਲੇ ਪੂਰੀ ਸਦਮੇ 'ਚ ਆ, ਮੁਸ਼ਕਲ ਦੇ ਵਿੱਚ ਆ। ਅੱਜ ਸਾਡੀ ਫੌਜ ਦੀ ਟੁਕੜੀ, ਪੂਰੀ ਟੀਮ ਜਿਹੜੀ ਆ ਕੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਮ ਸੰਸਕਾਰ ਜਿਹੜਾ ਹੈ ਉਹ ਕੀਤਾ ਹੈ। ਸੋ ਮੇਰਾ ਆਪਦਾ ਪਰਿਵਾਰ ਆ ਇਹ, ਹਲਕਾ ਤੇ ਚਲੋ ਹੈ ਹੀ ਆ, ਮੇਰੇ ਮਤਲਬ ਨਿੱਜੀ ਇਹਨਾਂ ਦੇ ਸੰਬੰਧ ਨੇ, ਮੇਰਾ ਆਪਣਾ ਪਰਿਵਾਰ ਆ। ਸੋ ਮੈਨੂੰ ਬਹੁਤ ਇਸ ਗੱਲ ਦੀ ਦੁੱਖ ਲੱਗਿਆ ਹੈ ਕਿ ਇੱਕ ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਅਸੀਂ ਅਜੇ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸਾਂਭਣੀਆਂ ਸੀਗੀਆਂ, ਵੈਸੇ ਵੀ ਬੜੇ ਸਿੰਸੀਅਰ ਸੀਗੇ, ਹਰ ਰੋਜ਼ ਆਪਣੇ ਘਰ ਦੇ ਵਿੱਚ ਬੱਚਿਆਂ ਬਾਰੇ, ਪਿੰਡ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਸੀਗੇ। ਸੋ ਦੇਸ਼ ਦੇ ਵਾਸਤੇ ਸ਼ਹੀਦ ਹੋਣਾ, ਆਪਣੀ ਜ਼ਿੰਦਗੀ ਜਿਹੜੀ ਆ ਕੌਮ ਦੇ ਲੇਖੇ ਲਾਉਣੀ, ਦੇਸ਼ ਦੇ ਲੇਖੇ ਲਾਉਣੀ, ਇਹ ਵੀ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ। ਜੀ। ਕੁਦਰਤ ਦੇ ਨਿਜ਼ਮ ਨੇ, ਪਰਮਾਤਮਾ ਦੇ ਨਿਜ਼ਮ ਨੇ। ਸੋ ਉਹਨਾਂ ਨੇ ਆਪਣੀ ਜ਼ਿੰਦਗੀ ਦੇਸ਼ ਦੇ ਲੇਖੇ ਲਾਈ ਹੈ। ਆਪਣੇ ਪਰਿਵਾਰ ਨੂੰ ਵੀ ਵਧੀਆ ਸਾਂਭ ਕੇ ਆਪਣੇ ਪਿੰਡ ਨੂੰ, ਆਪਣੇ ਸਮਾਜ ਨੂੰ ਵਧੀਆ ਹੀ ਰਾਹ ਦਰਸਾਇਆ ਹੈ। ਸੋ ਅਸੀਂ ਪੰਜਾਬ ਸਰਕਾਰ ਵੱਲੋਂ ਬਹੁਤ ਜਲਦ ਜੋ ਵੀ, ਦੇਖੋ, ਇਹੋ ਜਿਹੇ ਘਾਟੇ ਕਦੀ ਪੂਰੇ ਨਹੀਂ ਹੋ ਸਕਦੇ। ਕੋਈ ਮਤਲਬ ਆਰਥਿਕ ਮਦਦ ਜਿਹੜੀ ਹੁੰਦੀ ਹੈ ਨਾ, ਉਹ ਪਰਿਵਾਰ ਨੂੰ ਥੋੜ੍ਹਾ ਬਹੁਤਾ ਸਟੇਬਲ ਕਰਨ ਵਾਸਤੇ ਹੁੰਦੀ ਹੈ। ਜੇ ਕੁਝ ਕਹੀਏ ਵੀ ਸਾਰਾ ਕੁਝ ਉਹ ਹੋ ਸਕਦਾ, ਉਹ ਤਾਂ ਹੁੰਦਾ ਨਹੀਂ। ਸੋ ਅਸੀਂ ਜੋ ਵੀ ਸਨਮਾਨ ਰਾਸ਼ੀ ਜਿਸ ਤਰ੍ਹਾਂ ਵੀ ਹੋਊਗਾ, ਅਸੀਂ ਬਹੁਤ ਜਲਦ ਪਰਿਵਾਰ ਨੂੰ ਜਿਹੜਾ ਹੈ ਮੁਹੱਈਆ ਕਰਾਵਾਂਗੇ। ਬਾਕੀ ਜਿਹੜੀ ਫੌਜ ਦੇ ਅਧਿਕਾਰੀ ਆਏ ਸੀਗੇ, ਉਹਨਾਂ ਨੇ ਵੀ ਕਿਹਾ ਆ ਕਿ 2-3 ਦਿਨ ਦੇ ਵਿੱਚ ਜੋ ਡਾਕੂਮੈਂਟੇਸ਼ਨ ਆ ਪੂਰੀ ਕਰ ਲਈ ਜਾਊਗੀ ਔਰ ਜੋ ਵੀ ਕੋਈ ਸਰਕਾਰੀ ਨੌਕਰੀ, ਕੋਈ ਜੋ ਸਰਕਾਰੀ ਪੱਧਰ ਤੇ ਸਹੂਲਤਾਂ ਨੇ, ਉਹ ਦਿੱਤੀਆਂ ਜਾਣਗੀਆਂ। ਬਾਕੀ ਸਰਦਾਰ ਲਖਵਿੰਦਰ ਸਿੰਘ ਜੀ ਦਾ ਨਾਂ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਰਹੂਗਾ। ਦੇਸ਼ ਵਾਸਤੇ ਸ਼ਹੀਦ ਹੋਏ ਨੇ, ਅਮਰ ਹੋਏ ਨੇ। ਸੋ ਅਸੀਂ ਹਮੇਸ਼ਾ ਹੀ ਆਪਣੇ ਦਿਲਾਂ ਦੇ ਵਿੱਚੋਂ ਕਦੀ ਉਹਨਾਂ ਨੂੰ ਭੁਲਾ ਨਹੀਂ ਪਾਵਾਂਗੇ। ਜਿਵੇਂ ਜਿਵੇਂ ਵੀ ਜੋ ਵੀ ਪਰਿਵਾਰ ਨੂੰ ਕਿਤੇ ਲੋੜ ਹੋਈ, ਅਸੀਂ ਪੂਰੀ ਤਰ੍ਹਾਂ ਪਰਿਵਾਰ ਦੇ ਨਾਲ ਹਾਂ।
ਈਟੀਓ ਸਾਹਿਬ, ਕੀ ਉੱਥੇ ਟ੍ਰੈਜਡੀ ਕੀ ਵਾਪਰੀ ਹੈ ਜਦੋਂ ਇਹਨਾਂ ਦੀ ਡੈਥ ਹੋਈ ਹੈ?
ਦੇਖੋ, ਭੈਣ ਜੀ ਵਰਿੰਦਰ ਜੀ ਦੱਸ ਰਹੇ ਸੀਗੇ ਕਿ ਸਵੇਰੇ ਹੀ ਉਹਨਾਂ ਦਾ ਫੋਨ ਆਇਆ, ਜਿਸ ਤਰ੍ਹਾਂ ਨਾਰਮਲ ਫੋਨ ਘਰ ਦਾ ਫਿਕਰ ਹੁੰਦਾ ਹੀ ਆ ਕਿ ਉਹ 4:45, 5 ਵਜੇ ਜਦੋਂ ਡਿਊਟੀ ਤੇ ਜਾਂਦੇ ਸੀਗੇ, ਇਹਨਾਂ ਨੂੰ ਵੀ ਉਠਾਉਂਦੇ ਸੀਗੇ ਫੋਨ ਕਰਕੇ ਪਹਿਲਾਂ ਕਿ ਬੱਚਿਆਂ ਨੂੰ ਤਿਆਰ ਕਰੋ, ਸਕੂਲੇ ਭੇਜੋ, ਫਿਰ ਆਪ ਡਿਊਟੀ ਕਰਨੀ, ਫਿਰ ਆ ਕੇ ਪੁੱਛਣਾ। ਤੇ ਕਹਿੰਦੇ ਉਸ ਤੋਂ ਬਾਅਦ ਫੋਨ ਜਿਹੜਾ ਆ ਉਹ ਬੰਦ ਆ ਗਿਆ ਇੱਕ ਦੋ ਵਾਰੀ। ਤੇ ਬਾਅਦ ਦੇ ਵਿੱਚ ਮਤਲਬ ਇਹਨਾਂ ਨੂੰ ਤੇ ਉਦੋਂ ਹੀ ਪਤਾ ਲੱਗਿਆ ਜਦੋਂ ਮਤਲਬ ਉਹਨਾਂ ਦਾ ਸਰੀਰ ਜਿਹੜਾ ਹੈ ਉੱਥੇ ਲਿਆਂਦਾ ਗਿਆ। ਮਤਲਬ ਜੋ ਕਿਹਾ ਪਤਾ ਲੱਗਿਆ ਕਿ ਉੱਥੇ ਆਕਸੀਜਨ ਦਾ ਲੈਵਲ ਕੋਈ, ਤੁਹਾਨੂੰ ਪਤਾ ਬੜੇ ਟੇਢੇ ਮੇਢੇ ਰਸਤਿਆਂ ਦੇ ਉੱਤੇ ਆਰਮੀ ਦੀਆਂ ਡਿਊਟੀਆਂ ਕੋਈ ਸੌਖੀਆਂ ਨਹੀਂ ਹੁੰਦੀਆਂ।
ਜੀ, ਬਿਲਕੁਲ।
ਅਸੀਂ ਘਰਾਂ ਦੇ ਵਿੱਚ ਸੁੱਤੇ ਹੁੰਦੇ ਆ, ਉਹ ਰਾਤ ਨੂੰ ਪਤਾ ਨਹੀਂ ਕਿੰਨੀ ਕਿੰਨੀ ਉਚਾਈ ਦੇ ਉੱਤੇ, ਕਿੰਨੀ ਕਿੰਨੀ ਠੰਡ ਦੇ ਵਿੱਚ, ਕਿੰਨੀ ਕਿੰਨੀ ਗਰਮੀ ਦੇ ਵਿੱਚ ਆਪਣੇ ਮੌਸਮ ਦੇ ਨਾਲ ਵੀ ਜੂਝਦੇ ਹੁੰਦੇ ਨੇ, ਆਪਣੇ ਸਰੀਰ ਦੇ ਨਾਲ ਵੀ ਉਹਨਾਂ ਨੂੰ ਕਈ ਤਰ੍ਹਾਂ ਦੇ ਕੰਪਰੋਮਾਈਜ਼ ਕਰਨੇ ਪੈਂਦੇ ਨੇ। ਸੋ ਹੁਣ ਤੱਕ ਤੇ ਇਹੀ ਆ ਕਿ ਉਹਨਾਂ ਦਾ ਹਾਰਟ ਅਟੈਕ ਉਹਨਾਂ ਨੂੰ ਜਿਹੜਾ ਆ ਉਹ ਆਇਆ, ਆਕਸੀਜਨ ਦੀ ਉੱਥੇ ਕਮੀ ਸੀਗੀ। ਸੋ ਬਾਕੀ ਉਹਨਾਂ ਦੀਆਂ ਰਿਪੋਰਟਸ ਸਾਰੀਆਂ ਨੇ ਜਿਹੜੀਆਂ, ਉਹ ਅਧਿਕਾਰੀ ਕਹਿ ਕੇ ਆਏ ਨੇ ਕਿ 2-3 ਦਿਨ ਦੇ ਵਿੱਚ ਸਾਰੀਆਂ ਰਿਪੋਰਟਸ ਪਰਿਵਾਰ ਦੇ ਕੋਲ ਪਹੁੰਚ ਜਾਣਗੀਆਂ।
ਕਿੰਨੇ ਬੱਚੇ ਨੇ ਈਟੀਓ ਸਾਹਿਬ ਇਹਨਾਂ ਦੇ?
ਦੋ ਬੱਚੇ ਆ, ਲਵਪ੍ਰੀਤ ਬੇਟਾ ਹੈ ਤੇ ਜੈਸਮੀਨ ਬੱਚੀ ਆ।
ਅਜੇ ਬੜੇ ਛੋਟੇ ਬੱਚੇ।
ਅਜੇ ਬਹੁਤ ਛੋਟੇ ਆ ਸਕੂਲਾਂ ਦੇ ਵਿੱਚ, ਅਜੇ ਤੇ ਛੇਵੀਂ ਕਲਾਸ ਦੇ ਵਿੱਚ ਇਹ ਬੱਚੀ ਪੜ੍ਹ ਰਹੀ ਆ। ਬੇਟਾ ਮੇਰਾ ਖਿਆਲ ਬੇਟਾ ਅੱਠਵੀਂ ਜਮਾਤ ਦੇ ਵਿੱਚ ਆ। ਭੈਣ ਜੀ ਵਰਿੰਦਰ ਜੀ, ਇਹਨਾਂ ਨੇ ਵੀ ਪਲੱਸ 2 ਤੱਕ ਦੀ ਪੜ੍ਹਾਈ ਜਿਹੜੀ ਆ ਉਹ ਕੀਤੀ ਹੋਈ ਆ। ਓਕੇ। ਮਾਤਾ ਜੀ ਬਹੁਤ ਸਦਮੇ ਦੇ ਵਿੱਚ ਨੇ। ਪਿਤਾ ਜੀ ਇਹਨਾਂ ਦੇ ਪਹਿਲਾਂ ਹੀ 2017 ਦੇ ਵਿੱਚ ਸੁਰਗਵਾਸ ਹੋ ਗਏ ਸੀਗੇ। ਸੋ ਬੜਾ ਨਿੱਘਾ ਪਰਿਵਾਰ ਆ, ਬੜਾ ਇਲਾਕੇ ਦੇ ਵਿੱਚ ਨਾ ਬੜਾ, ਜਿਹਨੂੰ ਆਪਾਂ ਕਹਿ ਦਿੰਦੇ ਨਾ, ਕਿਸੇ ਨਾਲ ਕੋਈ ਉੱਚੀ ਨੀਵੀਂ ਨਹੀਂ, ਕਿਸੇ ਨਾਲ ਕੋਈ ਗੱਲ ਨਹੀਂ, ਆਪਣੇ ਕੰਮ ਦੇ ਨਾਲ ਮਤਲਬ ਰੱਖਣਾ ਆਪਣਾ, ਇਹੋ ਜਿਹਾ ਪਰਿਵਾਰ ਆ ਜਿਨ੍ਹਾਂ ਦਾ ਹਮੇਸ਼ਾ ਹੀ ਇਹ ਰਿਹਾ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਜਿਹੜਾ ਆ ਉਹ ਉੱਚੇ ਅਹੁਦਿਆਂ ਤੇ ਜਿਹੜਾ ਆ ਉਹ ਪਹੁੰਚਾਉਣਾ ਹੈ। ਅੱਜ ਦੁੱਖਾਂ ਦਾ ਪਹਾੜ ਟੁੱਟਿਆ ਇਸ ਪਰਿਵਾਰ ਦੇ ਉੱਤੇ। ਸੋ ਮੈਂ ਆਪਣੇ ਵੱਲੋਂ ਨਿੱਜੀ ਤੌਰ ਤੇ ਵੀ, ਸਾਡੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ, ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ ਔਰ ਜਿਸ ਤਰ੍ਹਾਂ ਦੀ ਵੀ ਕੋਈ ਮਦਦ ਦੀ ਲੋੜ ਹੈ ਇਸ ਪਰਿਵਾਰ ਨੂੰ, ਪੰਜਾਬ ਸਰਕਾਰ, ਅਸੀਂ ਖੁਦ ਨਿੱਜੀ ਤੌਰ ਤੇ ਹਮੇਸ਼ਾ ਪਰਿਵਾਰ ਦੇ ਨਾਲ ਹਾਂ।
ਮੈਨੂੰ ਬਹੁਤ ਜ਼ਿਆਦਾ ਮਾਣ ਆ ਉਹਨਾਂ ਦੇ ਉੱਤੇ ਵੀ ਉਹਨਾਂ ਦੇਸ਼ ਦੀ ਖਾਤਰ ਜਾਨ ਦਿੱਤੀ ਆ। ਪਰ ਅਸੀਂ ਬਹੁਤ ਗਰੀਬ ਪਰਿਵਾਰ ਤੋਂ ਸੀ। ਬਹੁਤ ਗਰੀਬੀ ਦੇ ਵਿੱਚ ਉਹਨਾਂ ਨੇ ਕਠਿਨ ਕਰ ਕਰਕੇ ਫਿਰ ਉਹਨਾਂ ਨੇ ਆਰਮੀ ਜੁਆਇਨ ਕੀਤੀ ਸੀਗੀ। ਪਰ ਬਹੁਤ ਮਾਣ ਆ ਮੈਨੂੰ ਮੇਰੇ ਪਤੀ ਤੇ ਵੀ ਉਹਨਾਂ ਦੇਸ਼ ਦੀ ਖਾਤਰ ਜਾਨ ਦਿੱਤੀ ਅੱਜ।
ਕਦੋਂ ਪਤਾ ਲੱਗਾ ਤੁਹਾਨੂੰ ਕਿ ਉਹਨਾਂ ਦੀ ਡੈਥ ਹੋ ਗਈ ਹੈ?
ਉਹਨਾਂ ਦੀ ਡੈਥ ਕਿਤੇ ਸਵੇਰ 4:30 5 ਵਜੇ ਦੇ ਵਿੱਚ ਹੋ ਗਈ ਸੀ, ਪਰ ਮੈਨੂੰ ਇਹਨਾਂ ਨੇ 10 10:30 ਵਜੇ ਤੱਕ ਦੱਸਿਆ, ਮੈਨੂੰ ਕੁਛ ਨਹੀਂ ਸੀ ਦੱਸਿਆ। ਮੇਰੇ ਪਾਪਾ ਨੂੰ ਕਾਲ ਆਈ ਸੀ, ਮੇਰੀ ਰਾਤ 12 ਵਜੇ ਤੱਕ ਗੱਲ ਹੋਈ ਉਹਨਾਂ ਨਾਲ, 1 ਘੰਟਾ ਅਸੀਂ ਗੱਲਾਂ ਕੀਤੀਆਂ 12 ਵਜੇ ਤੱਕ। ਮੈਨੂੰ ਕਹਿੰਦੇ ਸਵੇਰ 5 ਵਜੇ ਫੋਨ ਕਰਕੇ ਮਤਲਬ ਕਾਲ ਕਰੂੰਗਾ, ਬੱਚਿਆਂ ਨੂੰ ਰੈਡੀ ਕਰਿਓ, ਜਗਾਊਂਗਾ। 5 ਵਜੇ ਕੋਈ ਕਾਲ ਨਹੀਂ ਆਈ ਉਹਨਾਂ ਦੀ।
ਬੱਚੇ ਦੋ ਨੇ ਜੀ?
ਹਾਂਜੀ, ਬੇਟੀ ਆ 11, 11.5 ਸਾਲ ਦੀ, ਬੇਟਾ ਆ 13.5 ਸਾਲ ਦਾ।
ਫਕਰ ਮਹਿਸੂਸ ਕਰਦੇ ਹੋ ਆਪਣੇ ਪਤੀ ਦੇ ਉੱਪਰ?
ਹਾਂਜੀ, ਮੈਨੂੰ ਬਹੁਤ ਜ਼ਿਆਦਾ ਫਕਰ ਆ ਵੀ ਉਹਨਾਂ ਦੇਸ਼ ਦੀ ਖਾਤਰ ਜਾਨ ਦਿੱਤੀ ਆ।
ਸਰਕਾਰ ਨੂੰ ਕੁਝ ਕਹਿਣਾ ਚਾਹੋਗੇ, ਕੋਈ ਡਿਮਾਂਡ?
ਸਰਕਾਰ ਨੂੰ ਮੇਰੀ ਇਹੀ ਰਿਕੁਐਸਟ ਵਾ, ਮੇਰੇ ਪਤੀ ਦਾ ਇੱਕ ਹੀ ਸੁਪਨਾ ਸੀ ਵੀ ਮੇਰੇ ਬੱਚੇ ਆਰਮੀ ਦੇ ਵਿੱਚ ਅਫਸਰ ਲੱਗਣ। ਬਸ ਮੈਨੂੰ ਇਹੀ ਸੁਪਨਾ ਮੇਰੇ ਪਤੀ ਦਾ ਪੂਰਾ ਕਰਨਾ, ਮੇਰਾ ਬੇਟਾ ਉਹਨਾਂ ਦੀ ਜਗ੍ਹਾ ਤੇ ਮਤਲਬ ਆਰਮੀ ਜੁਆਇਨ ਕਰੇ ਤੇ ਉਹਨਾਂ ਦੀ ਜਗ੍ਹਾ ਤੇ ਡਿਊਟੀਆਂ ਕਰੇ।